ਨਾਭਾ ਇੱਕ ਇਤਿਹਾਸਿਕ ਅਤੇ ਰਿਆਸਤੀ ਸ਼ਹਿਰ ਹੈ, ਜਿਸ ਦਾ ਨੀਂਹ ਪੱਥਰ ਮਹਾਰਾਜਾ ਹਮੀਰ ਸਿੰਘ ਨੇ ਸੰਨ ਅਠਾਰਾਂ ਸੌ ਪਚਵੰਜਾ ਵਿੱਚ ਰੱਖਿਆ ਸੀ। ਉਹਨਾਂ ਦੀ ਸਮਾਧੀ ਨਾਭਾ ਸ਼ਹਿਰ ਵਿੱਚ ਹੀ ਬਣੀ ਹੋਈ ਹੈ। ਇਸ ਦੇ ਗੇਟ ਟੁੱਟੇ ਪਏ ਹਨ। ਉੱਥੇ ਦੂਜੇ ਪਾਸੇ ਮਹਾਰਾਜਾ ਰਿਪੁਦਮਨ ਸਿੰਘ ਇਨਕਲਾਬੀ ਰਾਜਾ ਉੱਭਰ ਕੇ ਸਾਹਮਣੇ ਆਏ। ਆਨੰਦ ਕਾਰਜ ਐਕਟ ਮਹਾਰਾਜਾ ਰਿਪੁਦਮਨ ਸਿੰਘ ਨੇ ਸ਼ੁਰੂ ਕਰਵਾਏ ਸਨ। ਇਸ ਰਿਆਸਤੀ ਸ਼ਹਿਰ ਵਿੱਚ ਛੇ ਗੇਟ ਸਥਾਪਿਤ ਕੀਤੇ ਗਏ ਸਨ। ਇਹਨਾਂ ਗੇਟਾਂ ਉੱਪਰ ਹਰ ਰੋਜ਼ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾਂਦਾ ਸੀ, ਪਰ ਇਹਨਾਂ ਛੇ ਗੇਟਾਂ ਵਿੱਚ ਇੱਕ ਗੇਟ ਹੀ ਬਚਿਆ ਹੈ। ਬਾਕੀ ਦੇ ਪੰਜ ਗੇਟ ਢਹਿ ਢੇਰੀ ਹੋ ਚੁੱਕੇ ਹਨ। ਪਿਛਲੇ ਸਮੇਂ ਵਿੱਚ ਨਾਭੇ ਦਾ ਇੱਕੋ ਗੇਟ, ਜੋ ਕਿ ਦੁਲੱਦੀ ਗੇਟ ਦੇ ਨਾਲ ਜਾਣਿਆ ਜਾਂਦਾ ਹੈ, ਜਿਸ ਨੂੰ ਪਿਛਲੇ ਸਮੇਂ ਵਿੱਚ ਨਾਭਾ ਫਾਊਂਡੇਸ਼ਨ ਵੱਲੋਂ ਬਚਾਉਣ ਦਾ ਯਤਨ ਕੀਤਾ ਗਿਆ। ਕੇਸ ਦੀ ਜਾਣਕਾਰੀ ਸੰਬੰਧੀ ਸ਼ਹਿਰ ਵਾਸੀਆਂ ਨੇ ਮੰਗ ਕੀਤੀ ਹੈ ਕਿ ਜੇਕਰ ਸਰਕਾਰਾਂ ਨੇ ਸਮੇਂ ਰਹਿੰਦਿਆਂ ਇਹਨਾਂ ਵਿਰਾਸਤੀ ਇਮਾਰਤਾਂ ਨੂੰ ਨਾ ਸੰਭਾਲਿਆ ਤਾਂ ਇਹਨਾਂ ਇਮਾਰਤਾਂ ਦੇ ਢਹਿ ਢੇਰੀ ਹੋਣ ਨਾਲ ਰਿਆਸਤੀ ਸ਼ਹਿਰ ਨਾਭਾ ਦਾ ਵਜੂਦ ਹੀ ਖਤਮ ਹੋ ਜਾਵੇਗਾ।
ਇਸ ਤਰ੍ਹਾਂ ਜੀ, ਜਿਹੜਾ ਇਹ ਆਪਣਾ ਨਾਭੇ ਦਾ ਕਿਲ੍ਹਾ ਹੈ, ਇਹ ਸਾਡੀ ਵਿਰਾਸਤ ਦਾ ਇੱਕ ਸਾਕਸ਼ਾਤ ਨਮੂਨਾ ਹੈ, ਜਿਹੜੀ ਸਾਡੇ ਆਉਣ ਵਾਲੀਆਂ ਨਸਲਾਂ ਨੂੰ ਪਤਾ ਹੋਣਾ ਚਾਹੀਦਾ। ਠੀਕ ਹੈ ਜੀ। ਪਰ ਕਾਫੀ ਸਾਲਾਂ ਤੋਂ ਇਹਦੀ ਜਿਹੜੀ ਹਾਲਤ ਦਿਨੋਂ ਦਿਨ ਖਸਤਾ ਹੁੰਦੀ ਜਾਂਦੀ ਹੈ। ਕੋਈ ਇਹਦੀ ਸਾਂਭ ਸੰਭਾਲ ਨਹੀਂ, ਕੋਈ ਕਿਸੇ ਤਰ੍ਹਾਂ ਦਾ ਇਹਦੇ ਉੱਤੇ ਪੈਸਾ ਨਹੀਂ ਖਰਚ ਕੀਤਾ ਜਾਂਦਾ। ਤੇ ਜਿੰਨੀਆਂ ਵੀ ਪੁਰਾਤਨ ਚੀਜ਼ਾਂ ਨੇ, ਭਾਵੇਂ ਉਹ ਛੱਜੇ ਨੇ, ਭਾਵੇਂ ਇੱਧਰ ਬਣਿਆ ਹੋਇਆ ਜਿਹੜਾ ਉੱਤੇ ਬੁਰਜ ਹੈ, ਉਹਦੀ ਵੀ ਹਾਲਤ ਵੀ ਪੂਰੀ ਖਸਤਾ ਹੈ। ਤੇ ਜਦੋਂ ਤੱਕ ਇਹਦੀ ਪੂਰੀ ਹਾਲਤ ਸੁਧਾਰ ਨਹੀਂ ਹੁੰਦਾ, ਤੇ ਆਉਣ ਵਾਲੀਆਂ ਨਸਲਾਂ ਨੂੰ ਅਸੀਂ ਕੀ ਦੱਸਾਂਗੇ ਕਿ ਸਾਡੀ ਵਿਰਾਸਤ ਕੀ ਸੀ।
ਇਸ ਮੌਕੇ ਤੇ ਨਾਭਾ ਫਾਊਂਡੇਸ਼ਨ ਦੇ ਅਧਿਕਾਰੀ ਮੇਜਰ ਸਿੰਘ ਮਣੂਕੀ ਨੇ ਦੱਸਿਆ ਕਿ ਇਹ ਕਿਲ੍ਹਾ ਸਰਕਾਰੀ ਪ੍ਰਾਪਰਟੀ ਹੈ ਅਤੇ ਇਸ ਕਿਲ੍ਹੇ ਦੀ ਇਮਾਰਤ ਦੀ ਸਾਂਭ ਸੰਭਾਲ ਲਈ ਨਾਭਾ ਫਾਊਂਡੇਸ਼ਨ ਦੇ ਟਰੱਸਟੀ ਮਹਾਰਾਜਾ ਰਿਪੁਦਮਨ ਸਿੰਘ ਦੇ ਦੋਹਤੇ ਉਦੇ ਖੇਮਕਾ ਵੱਲੋਂ ਸੰਭਾਲੀ ਗਈ ਹੈ, ਪਰ ਕਿਲ੍ਹੇ ਦੀ ਥਾਂ ਤੇ ਸ਼ੇਰ ਮੁਹੰਮਦ ਵੱਲੋਂ ਕਬਜ਼ਾ ਕੀਤਾ ਹੋਇਆ ਹੈ, ਜਿਸ ਕਰਕੇ ਕੰਮ ਅਧੂਰਾ ਪਿਆ ਹੈ।
ਨਾਭੇ ਦਾ ਕਿਲ੍ਹਾ ਅੱਜ ਵੀ ਸਰਕਾਰ ਦੀ ਸਰਕਾਰ ਦੀ ਪ੍ਰਾਪਰਟੀ ਹੈ। ਅਸੀਂ ਜਿੱਦਣ ਸਾਨੂੰ ਉਹ ਕਿਲ੍ਹਾ ਦੇਣਗੇ, ਉਦਣ ਅਸੀਂ ਉਹਦੀ ਰੈਨੋਵੇਸ਼ਨ ਕਰਾਂਗੇ। ਉਹ ਕਦੋਂ ਮਿਲੂਗਾ, ਉਹ ਆਉਣ ਵਾਲਾ ਸਮਾਂ ਦੱਸੂਗਾ। ਇਹ ਕੇਸ ਮਿਊਨਿਸਪੈਲਿਟੀ ਨਾਭਾ ਲੜ ਰਹੀ ਹੈ। ਇਹਦੇ ਪਿੱਛੇ ਉਹਦੇ ਖੇਮਕਾ ਜੀ, ਜਿਹੜੇ ਸਾਡੇ ਨਾਭਾ ਫਾਊਂਡੇਸ਼ਨ ਦੇ ਟਰਸਟੀ ਹੈ, ਉਹਨਾਂ ਦਾ ਹੱਥ ਹੈ। ਉਹਨਾਂ ਦੇ ਕਹਿਣ ਤੇ ਹੀ ਇਹ ਅਸੀਂ ਕਾਰਵਾਈ ਕਰਾਂਗੇ।
ਇਸ ਸੰਬੰਧੀ ਐਡਵੋਕੇਟ ਨਰੇਸ਼ ਕੁਮਾਰ ਸਿੰਗਲਾ ਨੇ ਕਿਹਾ ਕਿ ਮਾਨਯੋਗ ਹਾਈ ਕੋਰਟ ਵੱਲੋਂ ਸਖਤ ਹਿਦਾਇਤ ਕੀਤੀ ਗਈ ਹੈ ਕਿ ਛੇਤੀ ਤੋਂ ਛੇਤੀ ਕਬਜ਼ਾ ਲਿਆ ਜਾਵੇ।
ਇਸ ਕੇਸ ਦੇ ਵਿੱਚ ਜਿਹੜਾ ਹੈ ਸ਼ੇਰ ਮੁਹੰਮਦ ਵਗੈਰਾ ਦਾ ਕਬਜ਼ਾ ਸੀਗਾ ਜੀ। ਸ਼ੇਰ ਮੁਹੰਮਦ ਜਿਹੜੀ ਹੈ He has already died ਜੀ, ਤੇ ਉਹਦੇ ਜਿਹੜੇ ਅੱਗੇ ਵਾਰਸ ਨੇ ਜਾਨੋ ਵਗੈਰਾ, ਉਹਨਾਂ ਦੇ ਖਿਲਾਫ ਜਿਹੜਾ ਹੈ ਅਸੀਂ ਐਗਜ਼ੀਕਿਊਸ਼ਨ ਫਾਈਲ ਕਰੀ ਵੀ ਹੈ। ਉਹ ਜਿਹੜਾ ਹੈ ਜੱਜ ਸਾਹਿਬ ਸ਼੍ਰੀ ਆਸ਼ੀਸ਼ ਬਾਂਸਲ ਦੀ ਕੋਰਟ ਪੈਂਡਿੰਗ ਹੈ। ਇਸ ਕੇਸ ਦੇ ਵਿੱਚ ਜਿਹੜਾ ਹੈ ਆਨਰੇਬਲ ਹਾਈ ਕੋਰਟ ਦੇ ਵੀ ਸਾਨੂੰ ਡਾਇਰੈਕਸ਼ਨਸ ਹੈਗੀਆਂ ਵੀ ਅਸੀਂ ਜਲਦੀ ਤੋਂ ਜਲਦੀ ਉਹਦੀ ਪੈਰਵਾਈ ਕਰ ਰਹੇ ਹਾਂ, ਤੇ ਇਹ ਵੀ ਹੋ ਸਕਦਾ ਤਿੰਨ ਜਾਂ ਚਾਰ ਮਹੀਨੇ ਦੇ ਵਿੱਚ ਵਿੱਚ ਇਹਦਾ ਜਿਹੜਾ ਵਾਰੰਟ ਆਫ ਪੋਜੈਸ਼ਨ ਜਾਰੀ ਹੋ ਜਾਵੇ।
ਇਸ ਮੌਕੇ ਤੇ ਕਾਰਜ ਸਾਧਕ ਅਫਸਰ ਵਿਕਾਸ ਉੱਪਲ ਨੇ ਕਿਹਾ ਕਿ ਇਹ ਕੇਸ ਕਬਜ਼ੇ ਲਈ ਪਾਇਆ ਹੋਇਆ ਹੈ ਅਤੇ ਇਸ ਤੇ ਸ਼ੇਰ ਮੁਹੰਮਦ ਦਾ ਕਬਜ਼ਾ ਹੈ ਤੇ ਛੇਤੀ ਹੀ ਅਸੀਂ ਵਾਪਸ ਲੈ ਲਵਾਂਗੇ।
ਵਿੱਚ ਕੇਸ ਹਾਈ ਕੋਰਟ ਤੋਂ ਹੱਕ ਦੇ ਵਿੱਚ ਹੋ ਚੁੱਕਾ ਹੋਇਆ ਤੇ ਨਾਭਾ ਕੋਰਟ ਦੇ ਵਿੱਚ ਐਗਜ਼ੀਕਿਊਸ਼ਨ ਲਈ ਦਾਇਰ ਕੀਤਾ ਹੋਇਆ ਹੈ ਤੇ ਕੋਰਟ ਦੇ ਫੈਸਲੇ ਤੇ ਫਿਰ ਨੈਕਸਟ ਕਾਰਵਾਈ ਕੀਤੀ ਜਾਵੇਗੀ ਜੀ।
ਜੇਕਰ ਇਹਨਾਂ ਰਿਆਸਤੀ ਇਮਾਰਤਾਂ ਦੀ ਸਾਂਭ ਸੰਭਾਲ ਨਾ ਕੀਤੀ ਗਈ ਤਾਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਦਾ ਵਜੂਦ ਹੀ ਖਤਮ ਹੋ ਜਾਵੇਗਾ। ਤੇਜ਼ ਪੰਜਾਬੀ ਚੈਨਲ ਲਈ ਨਾਭਾ ਤੋਂ ਸੁਖਚੈਨ ਸਿੰਘ ਦੀ ਰਿਪੋਰਟ।